ਸੜਕ ਦੇ ਉਸ ਵਕਤ ਜੰਮ ਕੇ ਹੰਗਾਮਾ ਹੋਇਆ ਜਦੋਂ ਸਪਲੈਂਡਰ ਮੋਟਰਸਾਈਕਲ ਵਾਲੇ ਮੁੰਡੇ ਦਾ PRTC ਦੇ ਡਰਾਈਵਰ ਦੇ ਨਾਲ ਪੰਗਾ ਪੈ ਗਿਆ। ਦਰਅਸਲ ਸੜਕ ਤੇ ਇੱਕ ਹਾਦਸਾ ਹੋਇਆ ਸੀ, ਜਿਸ ਦੇ ਚਲਦਿਆਂ ਟ੍ਰੈਫਿਕ ਜਾਮ ਸੀ ਤੇ PRTC ਦੀ ਬੱਸ ਬੜੀ ਹੌਲੀ ਉੱਥੋਂ ਨਿਕਲ ਰਹੀ ਸੀ। ਅੱਗੇ ਜਾ ਕੇ ਸਪਲੈਂਡਰ ਮੋਟਰਸਾਈਕਲ ਵਾਲਾ ਮੁੰਡਾ ਤਿਲਕ ਜਾਂਦਾ ਹੈ, ਪਰ ਉਸਦੇ ਵੱਲੋਂ ਆਪਣਾ ਗੁੱਸਾ ਬੱਸ ਦੇ ਡਰਾਈਵਰ ਦੇ ਉੱਤੇ ਕੱਢਿਆ ਗਿਆ ਅਤੇ ਉਸ ਨੂੰ ਗਲੇ ਤੋਂ ਫੜ ਕੇ ਬਾਹਰ ਕੱਢਿਆ ਤੇ ਉਸ ਦੀ ਕਮੀਜ਼ ਤੱਕ ਪਾੜ ਦਿੱਤੀ। ਇਹੀ ਨਹੀਂ, ਜਦੋਂ ਸਵਾਰੀਆਂ ਨੇ ਇਹਨਾਂ ਨੌਜਵਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਉਲਟਾ ਸਵਾਰੀਆਂ ਦੇ ਨਾਲ ਕੁੱਟਮਾਰ ਵੀ ਕੀਤੀ। ਪੁਲਿਸ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਪੁਲਿਸ ਨੇ ਇਹਨਾਂ ਨੌਜਵਾਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਵੀ ਲੈ ਲਿਆ। ਜਲਾਲਾਬਾਦ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਵਿੱਚ ਬਾਜ਼ਾਰ ਹੰਗਾਮਾ ਹੋਇਆ। ਹੰਗਾਮੇ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਇਹਨਾਂ ਨੌਜਵਾਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, PRTC bus ਦੇ ਡਰਾਈਵਰ ਦਾ ਪੰਗਾ ਪੈ ਜਾਂਦਾ ਹੈ ਸਪਲੈਂਡਰ ਮੋਟਰਸਾਈਕਲ ਵਾਲੇ ਇਸ ਮੁੰਡੇ ਦੇ ਨਾਲ ਤੇ ਹੰਗਾਮਾ ਇੰਨਾ ਜ਼ਬਰਦਸਤ ਹੋਇਆ ਕਿ ਜਦੋਂ ਲੋਕਾਂ ਨੇ ਇਹਨਾਂ ਮੁੰਡਿਆਂ ਨੂੰ ਰੋਕਣ ਤੱਕ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ PRTC bus ਦੇ ਸ਼ੀਸ਼ੇ ਤੱਕ ਵੀ ਭੰਨ ਦਿੱਤੇ ਅਤੇ ਸਵਾਰੀਆਂ ਦੀ ਵੀ ਕੁੱਟਮਾਰ ਕੀਤੀ। ਅਜਿਹੇ ਇਲਜ਼ਾਮ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਇਹਨਾਂ ਨੌਜਵਾਨਾਂ ਦੇ ਉੱਤੇ ਲਗਾਏ ਗਏ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚੀ ਤੇ ਇਹਨਾਂ ਨੌਜਵਾਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ। ਇੱਕ ਵਾਰ ਤਸਵੀਰਾਂ ਦਾ ਰੁਖ ਕਰਾਂਗੇ ਕਿ ਕਿਵੇਂ ਉੱਥੇ ਜ਼ਬਰਦਸਤ ਹੰਗਾਮਾ ਹੋਇਆ। ਇਸ ਬਾਬਤ ਕੀ ਕੁਝ ਕਹਿਣਾ ਹੈ ਉੱਥੇ ਮੌਜੂਦ ਲੋਕਾਂ ਦਾ, ਉਹ ਵੀ ਸੁਣਾ ਦਿੰਨੇ ਆ।
ਕਿਉਂ ਨਹੀਂ ਬਣਾ ਦੇ ਤੁਸੀਂ?
ਇੱਕ ਮਿੰਟ ਯਾਰ, ਮੈਂ ਤੈਨੂੰ ਦੱਸਦਾ। ਓ ਯਾਰ, ਗੱਲ ਸੁਣ। ਚੱਲ ਤੂੰ ਮੈਂ ਆ ਗਿਆ, ਚੱਲ ਛੇਤੀ ਜਾ ਆ ਤੇ ਸਹੀ। ਚੱਲ ਜਾਓ ਫਿਰ। ਬੜਾ ਮਨ ਠੋਕਣਾ। ਚੱਲ ਛੇਤੀ ਆ ਜੀ।
ਕੀ ਨਾਮ ਹੈ ਤੁਹਾਡਾ? ਕੁਲਦੀਪ ਸਿੰਘ ਆ ਜੀ। ਮੈਂ ਰੋਡਵੇਜ਼ ਚ ਡਰਾਈਵਰ ਹਾਂ ਜੀ ਫਿਰੋਜ਼ਪੁਰ ਡਿਪੂ ਚ। ਕੀ ਹੋਇਆ, ਗੱਡੀ ਦਾ ਅੱਗੇ ਝਗੜਾ ਹੋਈ ਜਾਂਦਾ ਸੀ, ਇਹ ਡਰਾਈਵਰ ਨੂੰ ਕੁੱਟਮਾਰ ਕਰੀ ਜਾਂਦੇ ਸੀ, ਰਾਡਾਂ ਸੀ, ਦਸਤੇ ਸੀ ਇਹਨਾਂ ਕੋਲੇ, ਇਹ 8-10 ਜਣੇ ਸੀਗੇ।
ਹੁਣ ਕੀ ਹੋਇਆ, ਇਹਨਾਂ ਨੂੰ ਛਡਾਉਂਦੇ ਛਡਾਉਂਦੇ ਮੇਰੇ ਵੀ ਆ ਦੇਖੋ ਨੀਲ ਪੈ ਗਏ ਹੱਥ ਤੇ, ਮੇਰੇ ਵੀ ਵੱਜੀ ਹੱਥ ਤੇ। ਪਰ ਆ ਸਾਰੀਆਂ ਦੁਕਾਨਾਂ ਵਾਲਿਆਂ ਨੇ ਛਡਾਉਣ ਦੀ ਕੋਸ਼ਿਸ਼ ਕੀਤੀ ਆ, ਇਹ ਕਿਸੇ ਪਾਸੇ ਨਹੀਂ ਆਏ। ਉਹ ਗਲ ਪੈ ਗਏ ਉਧਰ ਦੇਖੋ, ਹੁਣ ਸਾਡੇ ਬੰਦਿਆਂ ਦੇ ਫੇਰ ਗਲ ਪੈ ਗਏ।
ਹਾਦਸਾ ਕਿਵੇਂ ਵਾਪਰਿਆ?
ਇਹ ਗੱਡੀ ਵਾਲਾ ਟਰੱਕ ਵਾਲਾ ਬਾਈ ਜੀ। ਇਹ ਬਾਈ ਜੀ, ਮੈਂ ਇਧਰੋਂ ਆ ਰਿਹਾ ਹਾਂ ਫਾਜ਼ਿਲਕਾ ਵੱਲੋਂ। ਜਦੋਂ ਮੈਂ ਆ ਰਿਹਾ, ਰਾਤ 12:40 ਕੁ ਮਿੰਟ ਦਾ ਟਾਈਮ ਸੀ। ਇਧਰੋਂ ਪੰਜ ਛੇ ਗਾਵਾਂ ਨਿਕਲੀਆਂ, ਮੈਂ ਗਾਵਾਂ ਨੂੰ ਬਚਾਉਂਦੇ ਬਚਾਉਂਦੇ ਗੱਡੀ ਸਾਈਡ ਤੇ ਕੀਤੀ, ਉਹਨਾਂ ਨੂੰ ਫੁੱਟਪਾਥ ਤੇ ਚੜ੍ਹ ਗਈ। ਹਾਦਸਾ।
ਫੁੱਟਪਾਥ ਤੇ ਕੁਝ ਲੱਗਾ ਨਹੀਂ ਹੋਇਆ ਸੀ?
ਨਹੀਂ, ਕੋਈ ਨਿਸ਼ਾਨ ਨਹੀਂ ਲੱਗਾ।
ਧੁੰਦ ਸੀ ਰਾਤ?
ਬੇਮਲੂਮੀ ਜੀ, ਨਾਰਮਲ ਜੀ।
ਮਾਮੂਲੀ ਜੀ।
ਹਾਂ।
ਅੱਛਾ, ਗਾਵਾਂ ਕਰਕੇ ਹਾਦਸਾ ਵਾਪਰਿਆ?
ਗਾਵਾਂ ਕਰਕੇ, ਗਾਵਾਂ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਹੋ ਹੀ ਗਿਆ ਜੀ 40-50 ਹਜ਼ਾਰ ਦਾ।
ਕਿੱਥੋਂ ਆਏ ਸੀ, ਕਿੱਥੇ ਜਾ ਰਹੇ ਸੀ?
ਮੈਂ ਆਇਆ ਭਾਵਨਗਰ ਤੋਂ ਆਇਆ, ਅੰਮ੍ਰਿਤਸਰ ਜਾ ਰਿਹਾ।
ਕੀ ਲੋਡ ਹੈ ਗੱਡੀ?
ਪਿਆਜ਼।
ਪਿਆਜ਼ ਲੈ ਕੇ ਆ ਰਹੇ ਹੋ। ਅੱਛਾ।
ਮੇਰੀ 4 ਵਜੇ ਦੀ ਮੰਡੀ ਅੱਜ ਤੜਕੇ ਦੀ।
ਹਾਂ।
ਮੰਡੀ ਵੀ ਨਹੀਂ ਹੋਈ, ਹੁਣ ਨੁਕਸਾਨ ਹੋ ਗਿਆ, ਪਤਾ ਨਹੀਂ ਭਾੜਾ ਮਿਲੇ ਜਾਂ ਨਾ ਮਿਲੇ।
ਗੱਡੀ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਗੱਡੀ ਦਾ 50 ਤੋਂ 60 ਹਜ਼ਾਰ ਦਾ ਤੇ ਸਾਹਮਣੇ ਸਾਹਮਣੇ ਹੀ ਹੋ ਗਿਆ। ਹਾਲੇ ਇੰਜਣ ਦਾ ਵੇਖਾਂਗੇ ਵੀ ਕੀ ਬਣਦਾ, ਸਟਾਰਟ ਹੁੰਦੀ ਜਾਂ ਨਹੀਂ ਹੁੰਦੀ। ਇੰਜਣ ਦਾ ਜਿਹੜਾ ਚੈਂਬਰ ਆ, ਉਹ ਟੁੱਟ ਗਿਆ।
ਕਿੱਥੋਂ ਦੇ ਰਹਿਣ ਵਾਲੇ, ਗੱਡੀ ਕਿੱਥੋਂ ਦੀ ਹੈ?
ਇਹ ਮੇਰਾ ਪਿੰਡ ਰਾਲ ਚਾਲਾ, ਜ਼ਿਲ੍ਹਾ ਤਰਨਤਾਰਨ, ਰਾਲ ਚਾਲ ਦਾ ਰਹਿਣ ਵਾਲਾ ਮੈਂ। ਮੇਰੀ ਆਪਦੀ ਗੱਡੀ ਖੁਦ।
ਆਪਦੀ।
ਜੀ ਮਾਤਾ ਜੀ, ਤੁਸੀਂ ਬੱਸ ਦੇ ਵਿੱਚ ਮੌਜੂਦ ਸੀ?
ਅਸੀਂ ਮੌਜੂਦ ਸੀ।
ਕੀ ਕਾਰਨ ਬਣਿਆ ਜੀ?
ਕਾਰਨ ਬੱਸ ਵਧੀਆ ਲੱਗੀ ਆਉਂਦੀ ਸੀ, ਉਹਨੇ ਆ ਕੇ ਕਿਤੇ ਮੋਟਰਸਾਈਕਲ ਲਾਇਆ ਇਸ ਮੋਟਰਸਾਈਕਲ ਦਾ। ਡਰਾਈਵਰ ਦੀ ਕੋਈ ਗਲਤੀ ਨਹੀਂ। ਉਸ ਦਿਨ 5-10 ਮੁੰਡੇ, 20 ਜਣੇ, ਉਹਨਾਂ ਕੁੱਟ ਮਾਰ ਬੜੀ ਕੀਤੀ ਡਰਾਈਵਰਾਂ ਨੂੰ, ਸਵਾਰੀਆਂ ਨੇ ਕੁੱਟਾ ਨੇ।
ਤੁਸੀਂ ਵਿੱਚ ਬੱਸ ਦੇ ਮੌਜੂਦ ਸੀ?
ਜ਼ਬਰਦਸਤੀ। ਅਸੀਂ ਨਿਊ ਫਿਰੋਜ਼ਪੁਰ ਚੜ੍ਹੇ ਆ।
ਇਹਦੇ ਤੇ ਸੈਂਡ ਕਰੇ ਤੁਹਾਨੂੰ ਹਾਈ।
ਮੇਰਾ ਨਾਮ ਸਰ ਲਵਲੀ ਜੀ।
ਤੁਸੀਂ ਵਿੱਚ ਬੱਸ ਦੇ ਕੀ ਕਾਰਨ ਬਣਿਆ ਜੀ?
ਹਾਂਜੀ, ਬੱਸ ਦੇ ਵਿੱਚ ਹੈਗੇ ਸੀ। ਤੇ ਕਾਰਨ ਹੈ ਕਿ ਬੱਸ ਆਪਦੇ ਹੱਥ ਆ ਰਹੀ ਸੀ, ਸਲੋ ਸੀਗੀ ਤੇ ਉਹ ਅੱਗੋਂ ਮੁੰਡਾ ਆ ਗਿਆ, ਉਹਨੇ ਵਿੱਚ ਮਾਰਿਆ ਆ ਕੇ ਬੱਸ ਤੇ। ਦਾਰੂ ਪੀਤੀ ਹੋਈ ਸੀ ਉਹਦੀ। ਉਹਨੂੰ ਅਸੀਂ ਕਿਹਾ ਵੀ ਵੀਰੇ ਵੀ ਤੈਨੂੰ ਨੁਕਸਾਨ ਦੇ ਦੇਗਾ ਡਰਾਈਵਰ, ਪਰ ਉਹ ਮੇਰੇ ਗਲ ਵੀ ਪੈ ਗਿਆ, ਡਰਾਈਵਰ ਦੀ ਪੈ ਗਿਆ। ਅਸੀਂ ਛੁਡਾਉਂਦੇ ਰਹੇ ਹਾਂ, ਠੀਕ ਹੈ, ਉਹਨੇ ਨਹੀਂ ਮੰਨੇ। ਇਹਨਾਂ ਨੂੰ ਇਹਨਾਂ ਦੇ ਮੁੰਡੇ ਆ ਗਏ, ਇਹਨਾਂ ਨੂੰ ਇੰਨਾ ਕੁੱਟਿਆ ਉਹਨੇ ਜਾਨਵਰਾਂ ਵਾਂਗੂ ਵਿਚਾਰੇ, ਗੱਡੀ ਦੇ ਸਾਰੇ ਸ਼ੀਸ਼ੇ ਤੋੜਤੇ, ਸਵਾਰੀਆਂ ਦੇ ਅੱਖਾਂ।
ਡਰਾਈਵਰ ਨੂੰ ਕੁੱਟਿਆ?
ਹਾਂਜੀ, ਡਰਾਈਵਰ ਨੂੰ ਵੀ ਕੁੱਟਿਆ ਤੇ ਜਿਹੜੇ ਜਿਹੜੇ ਛਡਾਉਂਦੇ ਸੀ ਉਹਨਾਂ ਨੂੰ ਵੀ ਕੁੱਟਿਆ। ਗੱਡੀ ਦੇ ਸਾਰੇ ਸ਼ੀਸ਼ੇ ਤੋੜ ਕੇ ਸਾਡੇ ਮੂੰਹ ਤੇ ਵੱਜੇ ਸ਼ੀਸ਼ੇ ਕੱਚ। 20-25 ਜਣੇ ਮੁੰਡੇ ਸੀਗੇ, ਐਡੀਆਂ ਐਡੀਆਂ ਮੋਟੀਆਂ ਰਾੜਾਂ ਨਾਲ ਕੁੱਟਿਆ ਇਹਨਾਂ ਨੂੰ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦੇ ਇਹਨੂੰ ਇਨਸਾਫ ਮਿਲਣਾ ਚਾਹੀਦਾ ਡਰਾਈਵਰ ਨੂੰ, ਨਜਾਇਜ਼ ਹੋਇਆ ਵਿਚਾਰੇ ਨਾਲ, ਬਿਲਕੁਲ ਨਜਾਇਜ਼ ਹੋਇਆ ਜੀ, ਇਹਨੂੰ ਇਨਸਾਫ ਮਿਲਣਾ।